ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਤੁਹਾਨੂੰ ਇੱਕ ਹੋਰ ਨਵੀਂ ਚੀਜ਼ ਦਿਖਾਉਂਦੇ ਆ, ਇੱਥੇ ਕਿਵੇਂ ਕਾਰਾਂ ਧੋਂਦੇ ਨੇ, carwash station ਦਿਖਾਉਂਦੇ ਆ ਤੁਹਾਨੂੰ। ਤੇ ਬਣੇ ਰਹੋ ਵੀਡੀਓ ਦੇ ਨਾਲ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਦਿਖਾਵਾਂਗੇ ਕਿਵੇਂ ਆਟੋਮੈਟਿਕ ਕਾਰਾਂ ਧੋਤੀਆਂ ਜਾਂਦੀਆਂ ਨੇ ਇੱਥੇ, ਹਨਾ। ਆਹ ਆ ਗਿਆ ਜੀ car washing station, service station ਕਹਿ ਦਿੰਦੇ ਆਪਾਂ। ਤੇ ਜਿਹਨੇ ਤਾਂ ਮੈਂਬਰਸ਼ਿਪ ਲੈਤੀ ਹੋਈ ਆ, ਉਹਦੇ ਵਾਸਤੇ ਤਾਂ ਇਹ ਆਪੇ ਖੁੱਲ੍ਹ ਜਾਂਦਾ ਗੇਟ, ਤੇ ਉਹਨੂੰ ਪੈਸੇ ਵੀ ਲਗਭਗ 22-23 ਡਾਲਰ ਲੱਗਦੇ ਨੇ, ਤੇ ਮਹੀਨੇ 'ਚੋਂ 4 ਵਾਰੀ ਕਾਰ ਧੋ ਸਕਦਾ। ਜਿਹੜਾ ਦੇ ਮੈਂਬਰਸ਼ਿਪ ਨਹੀਂ ਲੈਤੀ ਹੋਈ, ਜਿਹਦੀ ਮੈਂਬਰਸ਼ਿਪ ਨਹੀਂ ਲੈਤੀ ਹੋਈ, ਉਹਨਾਂ ਨੂੰ 22 ਡਾਲਰ ਇੱਕ ਵਾਰੀ ਕਾਰ ਧੋਣ ਦੇ ਦੇਣੇ ਪੈਂਦੇ ਆ। ਕਾਰ ਧੋਤੀ ਜਾਂਦੀ ਆ ਤੇ ਬਾਅਦ ਦੇ ਵਿੱਚ ਬਾਹਰੇ ਜੇ ਤੁਸੀਂ ਚਾਹੁੰਦੇ ਹੋ ਤਾਂ ਆਪਦੇ ਆਪ ਆਪਦੀ ਕਾਰ ਨੂੰ ਅੰਦਰੋਂ ਕਲੀਨ ਕਰ ਸਕਦੇ ਹੋ। ਵੈਕਿਊਮ ਲੱਗੀਆਂ ਹੋਈਆਂ ਨੇ ਬਾਹਰੇ, ਤੇ ਇਸ ਤਰ੍ਹਾਂ ਕਾਰ ਧੋਤੀ ਜਾਂਦੀ ਹੈ ਜੀ। ਦੇਖੋ ਅੰਦਰੋਂ ਸਿਸਟਮ ਤੁਹਾਨੂੰ ਦਿਖਾਉਂਦੇ ਆ ਸਾਰਾ। ਜੁੜੇ ਰਹੋ ਵੀਡੀਓ ਦੇ ਨਾਲ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਫੇਸਬੁੱਕ ਤੇ ਦੇਖਦੇ ਹੋ ਤਾਂ ਫਾਲੋ ਕਰ ਲਿਆ ਕਰੋ, ਜੇ YouTube ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਹ ਸਿੱਟਤੀ ਝੱਗ ਫੋਮ, ਇਹ ਵੀ ਆਟੋਮੈਟਿਕ ਡਿੱਗਦੀ ਆ। ਤੇ ਉਸ ਤੋਂ ਬਾਅਦ 'ਚ ਨਾਲ ਹੁੰਦੇ ਆ ਜਿਹੜੇ ਬਰੱਸ਼ ਨੇ, ਉਹ ਚੱਲਣੇ ਸ਼ੁਰੂ ਹੋ ਗਏ ਨੇ, ਹਨਾ। ਸਾਰੀ ਗੱਡੀ ਤੇ ਬਰੱਸ਼ ਵੱਜ ਜਾਣੇ ਆ। ਆਹ ਦੇਖੋ, ਜਮਾਂ ਐਨ ਗੱਡੀ ਸਾਫ਼ ਹੋ ਕੇ ਸੁੱਕ ਕੇ ਬਾਹਰੇ ਨਿਕਲੂਗੀ। ਕੋਈ ਇੰਤਜ਼ਾਰ ਨਹੀਂ ਕਰਨਾ ਪੈਂਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਆਹ ਦੇਖੋ ਇਸ ਤਰ੍ਹਾਂ ਹੁਣ ਲਓ ਜੀ, ਪਾਣੀ ਵੱਜ ਜਾਣਾ ਹੁਣ ਉੱਤੇ। ਪਾਣੀ ਤੋਂ ਬਾਅਦ ਦੇ ਵਿੱਚ ਇਹ ਆਹ ਹਵਾ ਵਾਲਾ ਸਿਸਟਮ ਆ, ਇਹ ਹਵਾ ਨੇ ਜਮਾਂ ਗੱਡੀ ਸੁਕਾ ਦੇਣੀ ਆ, ਮਤਲਬ ਲੱਗਣਾ ਹੀ ਨਹੀਂ ਵੀ ਇਹਦੇ ਤੇ ਪਾਣੀ ਵੱਜਿਆ ਹੋਇਆ।
ਲਓ ਜੀ, ਇੰਨਾ ਟਾਈਮ ਲੱਗਿਆ ਇੱਥੇ ਗੱਡੀ ਧੋਣ ਨੂੰ। 2 ਜਾਂ 3 ਮਿੰਟਾਂ 'ਚ ਤੁਹਾਡੀ ਗੱਡੀ ਧੋ ਕੇ ਬਾਹਰ ਹੀ ਆ ਜਾਂਦੀ ਆ। ਲਓ ਜੀ, ਇਹ ਸੀਗਾ ਜੀ ਵਾਸ਼ਿੰਗ ਸਟੇਸ਼ਨ, ਇੱਥੇ ਸਰਵਿਸ ਸਟੇਸ਼ਨ ਕਹਿ ਦਿੰਨੇ ਆ। ਤੇ ਆਹ ਬਾਹਰੇ ਵੈਕਿਊਮਸ ਲੱਗੀਆਂ ਹੋਈਆਂ ਨੇ। ਆਪਦੀ ਗੱਡੀ ਨੂੰ ਵੈਕਿਊਮ ਕਰਨਾ ਤਾਂ ਤੁਸੀਂ, ਉਹ ਤੁਹਾਨੂੰ ਕਰਨੀ ਆਪ ਹੀ ਪੈਣੀ ਆ। ਐ ਨਹੀਂ ਵੀ ਆਰਡਰ ਦੇ ਕੇ ਪਾਸੇ ਹੋ ਜਾਓਗੇ, ਇੰਡੀਆ ਵਾਲਾ ਕੰਮ ਨਹੀਂ ਹੈਗਾ। ਤੇ ਮਸ਼ੀਨ ਚੱਕੋ ਤੇ ਵੈਕਿਊਮ ਕਰੋ, ਬਸ ਇੰਨਾ ਕੰਮ ਆ। ਆਹ ਲੱਗੀਆਂ ਹੋਈਆਂ ਨੇ ਵੈਕਿਊਮ, ਵੱਡੇ ਪੱਧਰ ਦਾ ਕੰਮ ਆ। ਬਸ ਤੁਸੀਂ ਇਸ ਤਰ੍ਹਾਂ ਪਾਈਪ ਆਪਦੇ ਆਪ ਹੀ ਇਹਦਾ ਲਾਹ ਲੈਣਾ, ਲਾਹ ਕੇ ਪਾਈਪ ਤੁਸੀਂ ਜਦੋਂ ਇਹਨੂੰ ਉਹ ਕਰੋਗੇ ਉਦੋਂ ਹੀ ਇਹਨੇ ਚੱਲ ਪੈਣਾ। ਤੇ ਬਸ ਇਹਨੇ ਸਾਰਾ ਕੁਝ ਖਿੱਚ ਲੈਣਾ। ਇਸ ਤਰ੍ਹਾਂ ਇੱਥੇ ਕਾਰ ਚਮਕ ਕੇ ਬਾਹਰ ਨਿਕਲਦੀ ਆ। ਵੈਕਿਊਮ ਤੁਹਾਨੂੰ ਆਪ ਹੀ ਕਰਨੀ ਪੈਣੀ ਆ, ਐ ਨਹੀਂ ਹੈਗਾ ਵੀ ਕੋਈ ਤੁਹਾਡੀ ਮਦਦ ਕਰਨ ਵਾਸਤੇ ਆ। ਤੇ ਸਵੇਰੇ 6 ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ ਇਹ ਬਿਜ਼ਨਸ, ਮਤਲਬ ਕਾਰ ਧੋਣ ਵਾਲੇ ਜਿਹੜੇ ਇਹ ਵਾਸ਼ਿੰਗ ਸਟੇਸ਼ਨ ਨੇ, ਖੁੱਲ੍ਹੇ ਮਿਲਦੇ ਆ। ਜਿਹਦੀ ਤਾਂ ਮੈਂਬਰਸ਼ਿਪ ਲੈਤੀ ਹੋਈ ਆ, ਉਹਨੂੰ ਤਾਂ 22 ਡਾਲਰਾਂ ਦੇ ਵਿੱਚ ਮਹੀਨੇ 'ਚ ਚਾਰ ਵਾਰੀ ਗੱਡੀ ਧੋ ਸਕਦਾ, ਨਹੀਂ ਫਿਰ ਹਰੇਕ ਵਾਰੀ 22 ਡਾਲਰ ਦੇਣੇ ਪੈਂਦੇ ਨੇ। ਇਹ ਸੀਗਾ ਜੀ ਉਰੋਂ ਦਾ ਵਾਸ਼ਿੰਗ ਸਟੇਸ਼ਨ, ਸਰਵਿਸ ਸਟੇਸ਼ਨ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਨਵੀਂ ਗੱਲਬਾਤ ਦੇ ਨਾਲ। ਧੰਨਵਾਦ।